ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ PRIME PUNJAB TV ਤੇ। ਮੈਂ ਹਾਂ ਅਮਨਦੀਪ ਸਿੰਘ ਚੰਡ। PUNJAB ਦੀਆਂ ਖਬਰਾਂ ਲੈ ਕੇ, ਦੇਸ਼ ਦੁਨੀਆ ਦੀਆਂ ਖਬਰਾਂ ਲੈ ਕੇ ਇੱਕ ਵਾਰ ਫਿਰ ਤੋਂ ਤੁਹਾਡੇ ਮੁਖਾਤਬ ਹੈਗੇ ਹਾਂ। ਸਭ ਤੋਂ ਪਹਿਲਾਂ ਗੱਲ ਕਰਾਂਗੇ, PUNJAB ਦੇ ਵਿੱਚ ਹੜ੍ਹਾਂ ਦੀ ਮਾਰ ਹੈਗੀ ਹੈ ਔਰ PUNJAB ਦੇ ਮੁੱਖ ਮੰਤਰੀ ਇਹ ਕਹਿ ਰਹੇ ਨੇ ਕਿ ਇੱਕ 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 ਮਹੀਨੇ ਦੀ ਤਨਖਾਹ ਉਹ ਖੁਦ ਵੀ ਦੇਣਗੇ, ਉਹਨਾਂ ਦੇ ਮੰਤਰੀ ਵੀ ਦੇਣਗੇ ਤੇ ਵਿਧਾਇਕ ਵੀ ਦੇਣਗੇ। ਕੀ ਤਨਖਾਹ ਦੇ ਨਾਲ ਸਰ ਜਾਊਗਾ PUNJAB ਦਾ ਜਿੰਨਾ ਨੁਕਸਾਨ ਹੋ ਰਿਹਾ? ਇਹਦੇ ਤੇ ਗੱਲ ਕਰਾਂਗੇ। ਇਸ ਦੇ ਨਾਲ ਹੀ ਗੱਲ ਕਰਾਂਗੇ ਅਮਰੀਕਾ ਦੀ, ਕਿਉਂਕਿ ਅਮਰੀਕਾ ਸਖਤ ਰੁਖ ਅਖਤਿਆਰ ਕਰ ਰਿਹਾ ਹੈ। ਹੁਣ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਵੀਜ਼ਾ ਜਿਹੜੇ ਨੇ ਸੀਮਤ ਕਰ ਦਿੱਤੇ ਨੇ ਵਿਦਿਆਰਥੀਆਂ ਦੇ ਤੇ ਪੱਤਰਕਾਰਾਂ ਦੇ। ਹੋਰ ਵੀ ਚੇਂਜਸ ਜਿਹੜੇ ਨੇ ਐਚ ਵਨ ਬੀ ਵੀਜ਼ਾ ਦੇ ਵਿੱਚ ਦੇਖਣ ਨੂੰ ਮਿਲ ਰਹੇ ਨੇ, ਇੱਥੇ ਗੱਲ ਕਰਾਂਗੇ। ਔਰ ਨਾਲ ਦੀ ਨਾਲ ਬਿਕਰਮ ਮਜੀਠੀਆ ਮਾਮਲੇ ਦੇ ਵਿੱਚ ਵੀ ਅਪਡੇਟ ਆਈ ਹੈਗੀ ਹੈ, ਇਸ ਤੇ ਵੀ ਗੱਲ ਕਰਾਂਗੇ। ਔਰ ਇਹਨਾਂ ਖਬਰਾਂ ਦੇ ਉੱਪਰ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਮੌਜੂਦ ਹੁੰਦੇ ਨੇ ਸੀਨੀਅਰ ਪੱਤਰਕਾਰ ਰਾਜੀਵ ਬਾਸਕਰ ਜੀ। ਬਾਸਕਰ ਸਾਹਿਬ, ਸਵਾਗਤ ਜੀ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਸ਼ੁਕਰੀਆ ਅਮਨ ਜੀ।
ਬਾਸਕਰ ਸਾਹਿਬ, ਸਭ ਤੋਂ ਪਹਿਲਾਂ ਸ਼ੁਰੂਆਤ ਆਪਾਂ PUNJAB ਦੇ ਜੋ ਹਾਲਾਤ ਬਣੇ ਨੇ ਹੜ੍ਹਾਂ ਨੂੰ ਲੈ ਕੇ, ਇੱਥੋਂ ਹੀ ਸ਼ੁਰੂਆਤ ਕਰ ਦਿੰਦੇ ਆ। ਔਰ ਨਾਲ ਦੀ ਨਾਲ ਇਹ ਵੀ ਜ਼ਰੂਰ ਦੱਸ ਦਿਓ ਸਾਡੇ ਦਰਸ਼ਕਾਂ ਨੂੰ ਕਿ PUNJAB ਦੇ ਮੁੱਖ ਮੰਤਰੀ ਕਹਿ ਰਹੇ ਨੇ ਉਹ ਆਪਣੀ ਤਨਖਾਹ ਦੇਣਗੇ, ਮੰਤਰੀਆਂ ਦੀ ਤਨਖਾਹ ਤੇ ਜਿੰਨੇ ਵੀ ਉਹਨਾਂ ਦੇ ਵਿਧਾਇਕ ਨੇ ਇੱਕ ਇੱਕ ਮਹੀਨੇ ਦੀ ਤਨਖਾਹ ਜਿਹੜੇ ਨੇ ਹੜ੍ਹ ਪੀੜਤ ਦੇ ਵਿੱਚ ਦੇਣਗੇ। ਕੀ ਇਸ ਤਨਖਾਹ ਦੇ ਨਾਲ ਸਰ ਜੂਗਾ ਜਿੰਨੇ ਵੱਡੇ ਪੱਧਰ ਤੇ ਨੁਕਸਾਨ ਹੋ ਰਿਹਾ?
ਦੇਖੋ, ਜਿਸ ਤਰੀਕੇ ਨਾਲ PUNJAB ਸਰਕਾਰ ਇਹ ਹੜ੍ਹਾਂ ਦੀ ਸਥਿਤੀ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਔਰ ਇਹਨੂੰ ਇੱਕ ਇਵੈਂਟ ਮੈਨੇਜਮੈਂਟ ਦੇ ਤੌਰ ਤੇ ਦੇਖ ਰਹੀ ਹੈ। ਤੁਸੀਂ ਦੇਖੋ, ਕੱਲ ਮੁੱਖ ਮੰਤਰੀ ਨੇ ਆਪਣਾ ਹੈਲੀਕਾਪਟਰ ਗੁਰਦਾਸਪੁਰ ਦੇ ਵਿੱਚ ਛੱਡਤਾ ਔਰ ਇਹ ਗੱਲ ਕਿਹਾ, ਦੇਖੋ ਮੈਂ ਆਪਣਾ ਹੈਲੀਕਾਪਟਰ ਇੱਥੇ ਛੱਡ ਕੇ ਜਾ ਰਿਹਾ ਔਰ ਉਹ ਹੈਲੀਕਾਪਟਰ ਲੋਕਾਂ ਨੂੰ ਰੈਸਕਿਊ ਕਰਨ ਦੇ ਵਿੱਚ ਮਦਦ ਕਰੇਗਾ। ਉਹ ਜਿਹੜਾ ਸਰਕਾਰ ਦਾ ਹੈਲੀਕਾਪਟਰ ਹੈ ਉਹ ਲੋਕਾਂ ਨੂੰ ਰੈਸਕਿਊ ਕਰ ਸਕਦਾ। ਔਰ ਉਸ ਤੋਂ ਬਾਅਦ ਜਿਹੜਾ ਹੈਲੀਕਾਪਟਰ ਖੜਾ ਹੁੰਦਾ, ਥੋੜੀ ਦੇਰ ਬਾਅਦ ਇੱਕ ਆਟੋ ਆਉਂਦਾ। ਆਟੋ ਮਤਲਬ ਇੱਕ ਲੋਕਲ ਜਿਹਾ ਆਟੋ, ਉਹਦੇ ਵਿੱਚ ਸਮੱਗਰੀ ਹੁੰਦੀ ਹੈ, ਲਿਫਾਫੇ ਜਿਹੇ ਹੁੰਦੇ ਨੇ ਖਾਣੇ ਖੂਨੇ ਦੇ, ਔਰ ਉਹ ਖਾਣੇ ਦੇ ਲਿਫਾਫਿਆਂ ਨੂੰ ਹੈਲੀਕਾਪਟਰ ਦੇ ਵਿੱਚ ਭਰਦੇ ਨੇ। ਉਸ ਤੋਂ ਬਾਅਦ ਉੜਿਆ ਕਿ ਕਦੋਂ ਹੈਲੀਕਾਪਟਰ ਜਾਂ ਕਿੰਨੀ ਵਾਰ ਉੜਿਆ, ਉਹਦੀ ਕੋਈ ਜਾਣਕਾਰੀ ਨਹੀਂ ਦਿੱਤੀ। ਅੱਜ ਸਰਕਾਰ ਕਹਿੰਦੀ ਹੈ ਕਿ ਵੀ ਸਾਰੇ ਜਿਹੜੇ ਮੰਤਰੀ ਹੈਗੇ ਆ, ਵਿਧਾਇਕ ਹੈਗੇ ਨੇ, ਉਹ ਇੱਕ ਇੱਕ ਮਹੀਨੇ ਦੀ ਸੈਲਰੀ ਦੇਣਗੇ। ਇਹਦੀ ਲੋੜ ਕਿਉਂ ਪਈ? ਸਰਕਾਰ ਦੇ ਕੋਲ ਤੇ ਪੁਖਤਾ ਇੰਤਜ਼ਾਮ ਹੋਣੇ ਚਾਹੀਦੇ ਸੀਗੇ, ਕਿਉਂਕਿ ਇਹ ਹੜ੍ਹਾਂ ਦੀ ਸਥਿਤੀ ਦਾ ਜਿਹੜਾ ਅਨੁਮਾਨ ਸੀਗਾ ਉਹ ਪਹਿਲੇ ਹੀ ਲਾਇਆ ਜਾ ਚੁੱਕਿਆ ਸੀਗਾ। ਦੋ ਹਜ਼ਾਰ ਤੇਈ ਦੇ ਵਿੱਚ ਇੱਦਾਂ ਦੀ ਸਥਿਤੀ ਹੋਈ ਸੀ, ਐਤਕੀ ਦੋ ਹਜ਼ਾਰ ਪੱਚੀ ਦੇ ਵਿੱਚ ਦੋ ਹਜ਼ਾਰ ਤੇਈ ਤੋਂ ਘੱਟ ਤੋਂ ਘੱਟ ਦੁੱਗਣੀ ਤਿਗਣੀ ਇੱਦਾਂ ਦੀ ਇੱਕ ਸੀਰੀਅਸ ਸਟੇਜ ਬਣੀ ਹੋਈ ਹੈ। ਔਰ ਸਰਕਾਰ ਕਿੱਥੇ ਹੈ?
ਜੀ
ਸਰਕਾਰ ਦੀ ਗੱਲ ਕਰੀਏ ਤੇ ਸਰਕਾਰ ਦੀ ਇੱਕ ਐਮਐਲਏ ਨਰੇਸ਼ ਕਟਾਰੀਆ, ਜਿਹੜੇ ਜੀਰੇ ਤੋਂ ਐਮਐਲਏ ਹੈਗੇ ਨੇ, ਉਹ ਖੁਦ ਆਪਣੀ ਸਰਕਾਰ ਨੂੰ ਕੋਸ ਰਹੇ ਨੇ ਕਿ ਵੀ ਸਰਕਾਰ ਜਾਂ ਮੁੱਖ ਮੰਤਰੀ ਦੱਸੋ ਤਾਂ ਸਹੀ ਕਿੱਥੇ ਆਪਾਂ ਕੰਮ ਕਰ ਰਹੇ ਹਾਂ। ਜਿਹੜੀ ਚੀਜ਼ ਚਾਹੀਦੀ ਹੈ ਸਾਨੂੰ, ਸਾਨੂੰ ਮਿਲੀ ਨਹੀਂ, ਜਾਂ ਲੋਕਾਂ ਨੂੰ ਦੇ, ਅਸੀਂ ਲੋਕਾਂ ਨੂੰ ਕਿੱਦਾਂ ਦੇਈਏ। ਹੁਣ ਇੱਕ ਇੱਕ ਮਹੀਨੇ ਦੀ ਸੈਲਰੀ, ਇਹ ਐਦਾਂ ਤਰੀਕੇ ਨਾਲ ਕਾਸਮੈਟਿਕ ਤਰੀਕੇ ਲੱਭੇ ਜਾ ਰਹੇ ਨੇ ਕਿ ਆਪਾਂ ਕਿਸੇ ਨਾ ਕਿਸੇ ਜਗ੍ਹਾ ਹੜ੍ਹਾਂ ਦੇ ਵਿੱਚ ਲੋਕਾਂ ਦੀ ਮਦਦ ਕਰਦੇ ਹੋਏ ਨਜ਼ਰ ਆਈਏ। ਪਰ ਬਿਲਕੁਲ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ ਕਿ ਇਹ ਸਰਕਾਰ ਹੜ੍ਹਾਂ ਨੂੰ ਕੰਟਰੋਲ ਕਰਨ ਵਾਸਤੇ ਬਿਲਕੁਲ ਬਿਲਕੁਲ ਹੀ ਸਕਸੈਸਫੁਲ ਤਾਂ ਖੈਰ ਦੂਰ ਦੀ ਗੱਲ ਹੈਗੀ ਹੈ, ਫੇਲ ਹੈਗੀ ਹੈ। ਔਰ ਹੁਣ ਮੁੱਖ ਮੰਤਰੀ ਦਾ ਅੱਜ ਇਹ ਐਲਾਨ ਕਿ ਵੀ ਇੱਕ ਇੱਕ ਮਹੀਨੇ ਦੀ ਸੈਲਰੀ ਦੇਵਾਂਗੇ, ਇਹਦਾ ਕਿੰਨਾ ਕੁ ਅਸਰ ਹੋਏਗਾ ਦੱਸੋ? ਇੱਕ ਮਹੀਨੇ ਦੀ ਸੈਲਰੀ ਨਾਲ ਕੁਝ ਬਣ ਜਾਊਗਾ? ਹੁਣ ਇੱਕ ਸੌ ਸਤਾਰਾਂ ਐਮ ਐਲ ਏ ਵਿੱਚ ਤੁਹਾਡੇ ਚੁਰਾਨਵੇਂ ਪਚਾਨਵੇਂ ਹੈਗੇ ਨੇ, ਹਜੇ ਸੈਲਰੀ ਦੇਣਗੇ ਕਿ ਨਹੀਂ ਦੇਣਗੇ? ਤੁਹਾਨੂੰ ਯਾਦ ਹੋਏਗਾ ਜਦ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੋ ਹਜ਼ਾਰ ਸਤਾਰਾਂ ਦੇ ਵਿੱਚ ਬਣੀ ਸੀਗੀ, ਉਹਨਾਂ ਦਿਨਾਂ ਦੇ ਵਿੱਚ ਸਰਕਾਰ ਬਣਦੇ ਹੀ ਜੂਨ ਦੇ ਮਹੀਨੇ ਦੇ ਵਿੱਚ ਅਸੈਂਬਲੀ ਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਕਿ ਮੈਂ ਆਪਣੇ ਮੰਤਰੀਆਂ ਤੇ ਐਮਐਲਏਆਂ ਨੂੰ ਅਪੀਲ ਕਰਦਾ ਕਿ ਉਹ ਸਾਰੇ ਦੇ ਸਾਰੇ ਜਿਹੜੇ ਹੈਗੇ ਨੇ, ਜਿਹੜੀ ਟਿਊਬਵੈੱਲਾਂ ਦੇ ਉੱਤੇ, ਖੇਤੀਬਾੜੀ ਦੇ ਉੱਤੇ ਜਿਹੜੀ ਸਬਸਿਡੀ ਮਿਲਦੀ ਹੈ ਉਹਨੂੰ ਤਿਆਗ ਦੇਣ। ਇੱਕ ਵੀ ਮੰਤਰੀ ਨੇ ਉਹ ਉਹ ਸਬਸਿਡੀ ਨਹੀਂ ਤਿਆਗੀ ਸੀਗੀ, ਸਿਵਾਏ ਇੱਕ ਸ਼ਾਇਦ ਸੁਖਪਾਲ ਸਿੰਘ ਖਹਿਰਾ ਸੀਗਾ ਔਰ ਇੱਕ ਮਨਪ੍ਰੀਤ ਬਾਦਲ। ਮਨਪ੍ਰੀਤ ਬਾਦਲ ਜਿਹੜੇ ਵਿੱਤ ਮੰਤਰੀ ਸੀਗੇ, ਉਹਨਾਂ ਨੇ ਵੀ ਆਪਣੀ ਸਬਸਿਡੀ ਜਿਹੜੀ ਟਿਊਬਵੈੱਲ ਦੀ ਸੀਗੀ ਉਹ ਕਾਫੀ ਦੇਰ ਬਾਅਦ ਤਿਆਗੀ ਸੀਗੀ। ਹੁਣ ਮੁੱਖ ਮੰਤਰੀ ਕੁਝ ਕਹਿਣ ਦੀ ਕੋਸ਼ਿਸ਼ ਕਰ ਰਹੇ ਨੇ, ਉਸ ਗੱਲ ਨੂੰ ਕਿਸ ਤਰੀਕੇ ਨਾਲ ਲਿੱਤਾ ਜਾ ਰਿਹਾ। ਔਰ ਅੱਜ ਲੀਡਰ ਆਫ ਆਪੋਜੀਸ਼ਨ ਜਿਹੜੇ ਪ੍ਰਤਾਪ ਸਿੰਘ ਬਾਜਵਾ ਇੱਕ ਵੀਡੀਓ ਟਵੀਟ ਕਰਦੇ ਨੇ, ਉਸ ਵੀਡੀਓ ਦੇ ਵਿੱਚ ਇੱਕ ਬੋਟ ਦੇ ਉੱਤੇ ਤਿੰਨ ਮੰਤਰੀ ਬੈਠੇ ਹੋਏ ਨੇ, ਵਰਿੰਦਰ ਗੋਇਲ ਵਰਿੰਦਰ ਗੋਇਲ, ਦੂਜੇ ਜਿਹੜੇ ਮੰਤਰੀ ਹੈਗੇ ਨੇ ਉਹ ਹੈਗੇ ਨੇ ਲਾਲਜੀਤ ਭੁੱਲਰ ਤੇ ਤੀਜੇ ਮੰਤਰੀ ਹਰਭਜਨ ਸਿੰਘ ਈਟੀਓ। ਉਹ ਲੈ ਤੇ ਰਹੇ ਨੇ ਹੜ੍ਹ ਦਾ ਜਾਇਜ਼ਾ, ਲੇਕਿਨ ਉਹ ਉੱਥੇ ਗੱਲ ਕਰ ਰਹੇ ਨੇ ਗੋਆ ਦਾ ਕਰੂਜ਼ ਜ਼ਿਆਦਾ ਚੰਗਾ ਹੈ ਜੀ, ਇਹ ਜਿਹਦਾ ਕਹਿੰਦੇ ਬੋਟਿੰਗ ਕਰਨ ਆਏ ਹੁੰਦੇ ਨੇ, ਪਿਕਨਿਕ ਮਨਾਉਣ ਆਏ ਹੁੰਦੇ ਨੇ, ਉੱਦਾਂ ਦੀ ਗੱਲ ਨਿਕਲ ਕੇ ਆ ਰਹੀ ਹੈ। ਸਰਕਾਰ ਹੜ੍ਹਾਂ ਨੂੰ ਕੰਟਰੋਲ ਕਰਨ ਵਾਸਤੇ ਬਿਲਕੁਲ ਫੇਲ ਨਜ਼ਰ ਆ ਰਹੀ ਹੈ। ਸਰਕਾਰ ਨੂੰ ਆਪਣਾ ਅਕਸ ਅਗਰ ਠੀਕ ਕਰਨਾ ਹੈ ਤੇ ਵਿੱਚ ਮੈਦਾਨ ਦੇ ਜਿੱਥੇ ਲੋਕ ਹੜ੍ਹਾਂ ਨਾਲ ਲੜ ਰਹੇ ਨੇ, ਲੋਕੀ ਜੂਝ ਰਹੇ ਨੇ, ਆਪਣੀ ਜਾਨ ਮਾਲ ਦੀ ਰੱਖਿਆ ਆਪ ਕਰ ਰਹੇ ਨੇ, ਉੱਥੇ ਸਰਕਾਰ ਦਾ ਹੋਣਾ ਬਹੁਤ ਜ਼ਰੂਰੀ ਹੈ। ਐਦਾਂ ਦੇ ਇਵੈਂਟ ਮੈਨੇਜਮੈਂਟ ਨਾਲ ਇਸ ਤਰੀਕੇ ਦੀ ਆਪਦਾ ਦੇ ਵਿੱਚ ਕੰਮ ਨਹੀਂ ਚੱਲੂਗਾ। ਤਨਖਾਹ ਦੋ ਨਾ ਦੋ, ਪਰ ਤੁਸੀਂ ਉੱਥੇ ਲੋਕਾਂ ਦੇ ਨਾਲ ਖੜੇ ਨਜ਼ਰ ਆਓ। ਸਰਕਾਰ ਇਸ ਕਰਕੇ ਚੁਣੀ ਗਈ ਸੀਗੀ ਕਿ ਇਸ ਤਰੀਕੇ ਦੀ ਜਦ ਕੋਈ ਮੁਸੀਬਤ ਆਉਂਦੀ ਹੈ ਤੇ ਸਰਕਾਰ ਲੋਕਾਂ ਦੇ ਨਾਲ ਖੜੀ ਹੋਣੀ ਨਜ਼ਰ ਆਉਣੀ ਚਾਹੀਦੀ ਹੈ। ਤੁਸੀਂ ਇਹ ਦੇਖੋ ਕਿ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੇ ਅੱਜ ਇੱਕ ਚਿੱਠੀ ਲਿਖੀ PUNJAB ਦੇ ਮੁੱਖ ਮੰਤਰੀ BHAGWANT MANN ਉਹਨਾਂ ਨੂੰ ਵੀ ਸਾਡੀ ਕਿਸੇ ਵੀ ਤਰੀਕੇ ਦੀ ਲੋੜ ਹੈਗੀ ਹੈ, ਦੱਸੋ ਕਿੱਥੇ ਕੀ ਪਹੁੰਚਾਉਣਾ ਹੈ ਜਾਂ ਕਿਸ ਤਰੀਕੇ ਦੀ ਤੁਹਾਨੂੰ ਮਦਦ ਚਾਹੀਦੀ ਹੈ, ਤੁਸੀਂ ਸਾਨੂੰ ਬੇਝਿਜਕ ਦੱਸੋ, ਅਸੀਂ ਉੱਥੇ ਪਹੁੰਚਾਂਗੇ। ਹੁਣ PUNJAB ਦੇ ਮੁੱਖ ਮੰਤਰੀ ਹਰਿਆਣਾ ਤੋਂ ਅਗਰ ਮਦਦ ਮੰਗਦੇ ਨੇ ਤਾਂ ਪੋਲੀਟੀਕਲੀ ਫਸਦੇ ਨੇ, ਜੇ ਮਦਦ ਨਹੀਂ ਮੰਗਦੇ ਤਾਂ ਵੀ ਪੋਲੀਟੀਕਲ ਪੋਲੀਟੀਕਲੀ ਫਸਦੇ ਨੇ। ਇਹ ਇੱਕ ਪੋਲੀਟੀਕਲ ਸੀਪ ਲਾਈ ਜਾ ਰਹੀ ਹੈ ਜਿਹੜੇ ਹਰਿਆਣਾ ਦੇ ਮੁੱਖ ਮੰਤਰੀ ਨੇ ਇਹ ਜਿਹੜੀ ਚਿੱਠੀ ਲਿਖੀ ਹੈ। ਹੁਣ ਇਹਨਾਂ ਹਾਲਾਤਾਂ ਦੇ ਵਿੱਚ ਸਰਕਾਰ ਦਾ ਫੇਲ ਹੋ ਜਾਣਾ, ਅੱਗੇ ਚੱਲ ਕੇ ਹਾਲਾਤ ਇਦਾਂ ਦੇ ਵੀ ਹੋ ਸਕਦੇ ਨੇ ਕਿ ਆਮ ਆਦਮੀ ਪਾਰਟੀ ਦੇ ਐਮਐਲਏਆਂ ਨੂੰ, ਮੰਤਰੀਆਂ ਨੂੰ ਲੋਕੀ ਪਿੰਡਾਂ ਦੇ ਵਿੱਚ ਘੁਸਣ ਨਾ ਦੇਣ, ਵੜਨ ਨਾ ਦੇਣ, ਕਿਉਂਕਿ ਅਗਰ ਤੁਸੀਂ ਔਖੇ ਵਕਤ ਦੇ ਵਿੱਚ ਲੋਕਾਂ ਦੇ ਨਾਲ ਨਜ਼ਰ ਨਹੀਂ ਆਏ ਤੇ ਫਿਰ ਤੁਹਾਨੂੰ ਕਿਉਂ ਵੋਟਾਂ ਮੰਗਣ ਵਾਸਤੇ ਲੋਕ ਇਨਵਾਈਟ ਕਰਨਗੇ ਜਾਂ ਲੋਕ ਅਲਾਉ ਕਰਨਗੇ ਕਿ ਤੁਸੀਂ ਉਹਨਾਂ ਦੇ ਪਿੰਡਾਂ ਦੇ ਵਿੱਚ ਵੋਟ ਮੰਗੋ।
ਇੱਕ ਤੇ ਭਾਸਕਰ ਸਾਹਿਬ, ਤੁਸੀਂ ਸਾਡੇ ਦਰਸ਼ਕਾਂ ਦੇ ਨਾਲ, ਖਾਸ ਕਰਕੇ ਜਿਹੜਾ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਇੰਗਲੈਂਡ ਦੇ ਵਿੱਚ ਸਾਡੇ ਸਰੋਤੇ ਸਾਨੂੰ ਦੇਖ ਰਹੇ ਨੇ, ਇਹ ਜ਼ਰੂਰ ਦੱਸ ਦਿਓ ਕਿ ਨੁਕਸਾਨ ਕਿੰਨਾ ਕੁ ਹੋ ਰਿਹਾ ਹੈ ਪਿੰਡਾਂ ਦੇ ਵਿੱਚ ਔਰ ਕਿਸਾਨਾਂ ਦੀ ਫਸਲ ਦਾ ਕੀ ਹਾਲਾਤ ਹੈਗੇ ਨੇ, ਕਿਸਾਨ ਕਿਸ ਦੁਵਿਧਾ ਦੇ ਵਿੱਚ ਹੈਗਾ। ਔਰ ਦੂਜਾ ਮੇਰਾ ਸਵਾਲ ਇਹ ਹੈ ਭਾਸਕਰ ਸਾਹਿਬ, ਜਦੋਂ ਆਪਾਂ ਇਹ ਕਹਿੰਦੇ ਆ ਕਿ ਇਹਨਾਂ ਨੂੰ ਜ਼ਮੀਨੀ ਪੱਧਰ ਤੇ ਆਉਣਾ ਚਾਹੀਦਾ, ਆ ਕੇ ਕਰਨਗੇ ਕੀ? ਕਿਉਂਕਿ ਲਾਲਾ ਲਾਲਾ ਕਰਦੀਆਂ ਇਹਨਾਂ ਦੇ ਨਾਲ ਕਈ ਗੱਡੀਆਂ ਹੁੰਦੀਆਂ ਨੇ, ਫੋਰਸ ਦੇ ਫੋਰਸ ਕਿੰਨੀ ਹੁੰਦੀ ਹੈ, ਜੇਕਰ ਮੰਤਰੀ ਸੰਤਰੀ ਉੱਥੇ ਪਹੁੰਚਦੇ ਨੇ ਤਾਂ ਉਹ ਵੀ ਤਾਂ ਸਮੱਸਿਆ ਹੈਗੀ ਹੈ ਨਾ ਕਿਤੇ ਨਾ ਕਿਤੇ।
ਦੇਖੋ, ਜਦ ਮੰਤਰੀ ਜਾਂ ਸੰਤਰੀ ਜਾਂ ਜਿੱਦਾਂ ਵੀ ਲੋਕ ਆ ਰਹੇ ਨੇ ਹੜ੍ਹਾਂ ਦੀ ਸਥਿਤੀ ਨੂੰ ਜਾਇਜ਼ਾ ਲੈਣ ਵਾਸਤੇ, ਜੇ ਉਹ ਖੁਦ ਹੀ ਸੀਰੀਅਸ ਨਹੀਂ ਹੈ ਤੇ ਫਿਰ ਤੁਸੀਂ ਹੋਰ ਲੋਕਾਂ ਤੋਂ ਕੀ ਉਮੀਦ ਕਰਦੇ ਹੋ? ਅੱਜ ਲੋਕ ਜੂਝ ਰਹੇ ਨੇ, ਜਿਹਦੇ ਘਰ ਦਾਣੇ ਨਹੀਂ ਹੁੰਦੇ ਨਾ ਔਰ ਜਿਹਦਾ ਘਰ ਡੁੱਬ ਜਾਂਦਾ, ਕਦੀ ਉਹਨਾਂ ਦੇ ਨਾਲ ਕੋਲੋਂ ਪੁੱਛ ਕੇ ਦੇਖੋ ਕਿ ਭਾਵੇਂ ਤੁਸੀਂ ਪੂਰੇ ਰੱਜੇ ਪੁੱਜੇ ਹੋਣ, ਲੇਕਿਨ ਜੇ ਤੁਹਾਡੇ ਘਰ ਦੇ ਵਿੱਚ ਪਾਣੀ ਅੱਠ ਅੱਠ ਫੁੱਟ ਵੜ ਜਾਂਦਾ ਹੈ ਤੇ ਅੱਠ ਅੱਠ ਪਾਣੀ ਵੜਨ ਤੋਂ ਬਾਅਦ ਅੱਠ ਅੱਠ ਫੁੱਟ ਤੁਹਾਡੇ ਘਰ ਦੇ ਵਿੱਚ ਕੋਈ ਵੀ ਚੀਜ਼ ਉਹ ਠੀਕ ਨਹੀਂ ਰਹਿੰਦੀ ਔਰ ਇੱਦਾਂ ਦੀ ਸਥਿਤੀ ਬਣੀ ਹੋਈ ਹੈ। ਇਸ ਮੌਕੇ ਦੇ ਉੱਤੇ ਉਹ ਮੁੱਖ ਮੰਤਰੀ ਜਿਹੜੇ ਕਹਿੰਦੇ ਸੀ ਕੁਕੜੀਆਂ ਤੇ ਬੱਕਰੀਆਂ ਦਾ ਵੀ ਆਪਾਂ ਮੁਆਵਜ਼ਾ ਦੇਵਾਂਗੇ, ਜਿਹੜੀ ਇਹ ਹੁਣ ਮੁਆਵਜ਼ਾ ਦੇਣ ਦੀ ਲੋੜ ਹੈਗੀ ਹੈ ਜਾਂ ਲੋਕਾਂ ਨੂੰ ਬਚਾਉਣ ਦੀ, ਉਹਨਾਂ ਨੂੰ ਸੁਰੱਖਿਅਤ ਜਗ੍ਹਾ ਲੈ ਕੇ ਜਾਣ ਦੀ ਲੋੜ ਹੈਗੀ ਹੈ, ਉੱਥੇ ਅਗਰ ਸਰਕਾਰ ਨਾਕਾਮਯਾਬ ਹੁੰਦੀ ਹੈ ਤੇ ਆਪਣੇ ਆਪ ਨੂੰ ਸਰਕਾਰ ਤੇ ਕਦੀ ਮਾਫ ਕਰ ਨਹੀਂ ਪਾਏਗੀ, ਲੇਕਿਨ ਲੋਕ ਵੀ ਸਰਕਾਰ ਨੂੰ ਕਦੀ ਮਾਫ ਨਹੀਂ ਕਰਦੇ।
ਜੀ ਬਿਲਕੁਲ ਜੀ। ਔਰ ਭਾਸਕਰ ਸਾਹਿਬ, ਥੋੜਾ ਜਿਹਾ ਮੋੜਾ ਕੱਟਣਾ ਹੈਗਾ, ਗੱਲ ਥੋੜੀ ਜਿਹੀ ਹਰਿਆਣੇ ਦੀ ਕਰਦੇ ਹਾਂ। ਇੱਕ ਪਾਸੇ ਤਾਂ ਹਰਿਆਣਾ ਦੇ ਵਿੱਚ ਇੱਕੀ ਸੌ ਰੁਪਇਆ ਦੇਣ ਦੀ ਗੱਲ ਕਹੀ ਜਾ ਰਹੀ ਹੈ ਕਿ ਮਹਿਲਾਵਾਂ ਨੂੰ, ਔਰਤਾਂ ਨੂੰ ਪੱਚੀ ਸਤੰਬਰ ਤੋਂ ਜਿਹੜਾ ਹੈ ਇੱਕੀ ਸੌ ਰੁਪਇਆ ਦਿੱਤਾ ਜਾਣਾ। ਜੇਕਰ ਉੱਥੇ ਦੇਣਾ ਸ਼ੁਰੂ ਕਰ ਦਿੱਤਾ ਗਿਆ ਤਾਂ ਫਿਰ Punjab ਦੇ ਵਿੱਚ ਵੀ ਸਿਆਸੀ ਤੌਰ ਤੇ ਇਹਨਾਂ ਨੂੰ ਕਿਤੇ ਨਾ ਕਿਤੇ ਐਲਾਨ ਕਰਨਾ ਹੀ ਪੈਣਾ, ਜਾਂ ਮਹਿਲਾਵਾਂ ਨੂੰ ਜਿਹੜਾ ਇੱਕ ਹਜ਼ਾਰ ਦਾ ਵਾਅਦਾ ਕੀਤਾ ਗਿਆ ਉਹ ਦੇਣਾ ਪਊਗਾ ਇਹਨਾਂ ਨੂੰ।
ਦੇਖੋ, ਜਿਹੜਾ ਹਜ਼ਾਰ ਰੁਪਏ ਦਾ ਵਾਅਦਾ ਕੀਤਾ ਸੀਗਾ ਇਹ ਸਰਕਾਰ ਨੇ ਦੋ ਹਜ਼ਾਰ ਬਾਈ ਦੀ ਚੋਣਾਂ ਤੋਂ ਪਹਿਲੇ ਕੀਤਾ ਸੀ, ਜਦ ਕੇਜਰੀਵਾਲ ਉਹਨਾਂ ਮੇਰੇ ਖਿਆਲ ਨਾਲ ਹਰ ਪੰਦਰਾਂ ਦਿਨ ਬਾਅਦ ਜਦ Punjab ਆਉਂਦੇ ਸੀ ਤੇ ਇੱਕ ਤੋਂ ਇੱਕ ਗਰੰਟੀ ਦਿੰਦੇ ਸੀਗੇ। ਉਹਨਾਂ ਗਰੰਟੀਆਂ ਤੋਂ ਇੱਕ ਗਰੰਟੀ ਸੀਗੀ ਕਿ ਜੇ Punjab ਦੇ ਵਿੱਚ ਸਾਡੀ ਸਰਕਾਰ ਆ ਗਈ ਤੇ ਹਰ ਮਹਿਲਾ ਨੂੰ ਅਸੀਂ ਇੱਕ ਹਜ਼ਾਰ ਰੁਪਇਆ ਹਰ ਮਹੀਨੇ ਦੇਵਾਂਗੇ। ਸਾਢੇ ਤਿੰਨ ਸਾਲ ਤੋਂ ਉੱਤੇ ਸਰਕਾਰ ਨੂੰ ਹੋ ਗਿਆ, ਹੁਣ ਤੇ ਸਵਾ ਕੁ ਸਾਲ ਰਹਿ ਗਿਆ, ਹਜੇ ਤੱਕ ਹਜ਼ਾਰ ਰੁਪਏ ਦੀ ਗੱਲ ਕਿਸੇ ਜਗ੍ਹਾ ਨਹੀਂ ਆਉਂਦੀ। ਜਦ ਜਲੰਧਰ ਬਾਈ ਇਲੈਕਸ਼ਨ ਸੀਗੇ ਤੇ ਮੁੱਖ ਮੰਤਰੀ ਮੁੱਖ ਮੰਤਰੀ ਨੇ ਕਮਾਨ ਸੰਭਾਲੀ ਸੀਗੀ, ਉਸ ਇਲੈਕਸ਼ਨ ਦੇ ਵਿੱਚ ਐਦਾਂ ਗੁਜ਼ਾਰਾ ਕਰ ਲਿਆ ਕਿ ਵੀ ਹਜ਼ਾਰ ਦੀ ਜਗ੍ਹਾ ਸੌ ਰੁਪਏ ਹੋਰ ਸ਼ਗਨਾਂ ਵਾਲਾ ਅਮਾਉਂਟ ਉਹ ਮੈਂ ਦੇਣਾ, ਗਿਆਰਾਂ ਸੌ ਰੁਪਏ ਹੁਣ ਲੋਕਾਂ ਨੂੰ ਮਿਲਣਗੇ। ਕਦੋਂ ਮਿਲਣਗੇ ਹਜੇ ਤੱਕ ਕੁਝ ਨਹੀਂ ਪਤਾ। ਔਰ ਹਜੇ ਤੱਕ ਜਿਸ ਤਰੀਕੇ ਨਾਲ ਵਿੱਤ ਮੰਤਰੀ ਜਾਂ ਵਿੱਤ ਮੰਤਰਾਲਿਆ ਚੱਲ ਰਿਹਾ, ਮੈਨੂੰ ਨਹੀਂ ਆਸ ਕਿ ਵੀ ਇੱਕ ਸਾਲ ਤੱਕ ਇਹ ਮਿਲ ਵੀ ਸਕਦੇ ਨੇ। ਜੇ ਮਿਲ ਵੀ ਗਏ ਤੇ ਤਿੰਨ ਚਾਰ ਛੇ ਮਹੀਨਿਆਂ ਵਾਸਤੇ ਮਿਲਣਗੇ, ਔਰ ਮਿਲਣਗੇ ਵੀ ਕਿਹਨਾਂ ਨੂੰ?
ਹੁਣ ਹਰਿਆਣਾ ਦੀ ਗੱਲ ਕਰੀਏ, ਅੱਜ ਹਰਿਆਣਾ ਦੀ ਕੈਬਨਿਟ ਨੇ ਆਪਣੇ ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਤੋਂ ਪਹਿਲੇ ਕੀਤੇ ਹੋਏ ਵਾਅਦੇ ਨੂੰ ਇੱਕ ਤਰੀਕੇ ਨਾਲ ਪੂਰਾ ਕਰਤਾ। ਪੂਰਾ ਤੇ ਉਹਨਾਂ ਨੇ ਵੀ ਨਹੀਂ ਕੀਤਾ। ਉਹਨਾਂ ਨੇ ਵੀ ਜਦ ਵਾਅਦਾ ਕੀਤਾ ਸੀ ਨਾ, ਕਿਹਾ ਸੀਗਾ ਹਰ ਮਹਿਲਾ ਨੂੰ ਮਿਲਣਗੇ, ਪਰ ਇਹਦੇ ਵਿੱਚ ਬਹੁਤ ਸਾਰੇ ਰਾਈਡਰ ਲਾਏ ਗਏ ਨੇ ਔਰ ਪੰਜ ਹਜ਼ਾਰ ਕਰੋੜ ਰੁਪਏ ਦਾ ਇੱਕ ਬਜਟ ਰੱਖਿਆ। ਕਿਹਾ ਜਾ ਰਿਹਾ ਵੀਹ ਤੋਂ ਬਾਈ ਲੱਖ ਮਹਿਲਾਵਾਂ ਹਰਿਆਣੇ ਦੀ ਉਹ ਇਸ ਤੋਂ ਇੱਕ ਬੈਨੀਫੀਸ਼ੀਅਰੀਜ਼ ਦੇ ਤਰੀਕੇ ਨਾਲ ਉੱਭਰਨਗੀਆਂ ਔਰ ਜਿਹੜੇ ਪਰਿਵਾਰ ਦੀ ਇਨਕਮ ਇੱਕ ਲੱਖ ਰੁਪਏ ਤੋਂ ਘੱਟ ਹੈਗੀ ਹੈ, ਉਸ ਪਰਿਵਾਰ ਦੀ ਮਹਿਲਾ ਨੂੰ ਹੀ ਇਹ ਪੈਸੇ ਮਿਲਣਗੇ ਔਰ ਤੇਈ ਸਾਲ ਤੋਂ ਉੱਤੇ ਵਾਲੀ ਮਹਿਲਾ ਨੂੰ ਇਹ ਪੈਸੇ ਮਿਲਣਗੇ। ਹੋਰ ਕੋਈ ਪੈਨਸ਼ਨ, ਬੁਢਾਪਾ ਪੈਨਸ਼ਨ ਜਾਂ ਕਿਸੇ ਤਰੀਕੇ ਦੀ ਹੋਰ ਪੈਨਸ਼ਨ ਅਗਰ ਕਿਸੇ ਮਹਿਲਾ ਨੂੰ ਮਿਲ ਰਹੀ ਹੈ ਤੇ ਉਹ ਇਸ ਸਕੀਮ ਤੋਂ ਬਾਹਰ ਹੋਏਗੀ। ਹਾਂ, ਬਿਮਾਰੀ ਕਰਕੇ ਕਿਸੇ ਨੂੰ ਕੋਈ ਪੈਨਸ਼ਨ ਮਿਲ ਰਹੀ ਹੈ, ਕੈਂਸਰ ਪੀੜਿਤ ਹੋਏ ਜਾਂ ਹੋਰ ਗੰਭੀਰ ਬਿਮਾਰੀਆਂ ਤੋਂ ਪੀੜਿਤ ਕੋਈ ਮਹਿਲਾ ਹੈਗੀ ਹੈ ਜਿਹਨੂੰ ਉਹ ਪੈਨਸ਼ਨ ਮਿਲ ਰਹੀ ਹੈ, ਉਹਨੂੰ ਇਹ ਪੈਨਸ਼ਨ ਵੀ ਮਿਲੇਗੀ। ਪਰ ਹਜੇ ਇਹ ਬਾਈ ਲੱਖ ਮਹਿਲਾਵਾਂ ਦਾ ਜਿਹੜਾ ਆંકੜਾ ਦੱਸਿਆ ਗਿਆ, ਉਹਦੇ ਵਿੱਚ ਕਿੰਨੀ ਕੁ ਸੱਚਾਈ ਹੈ, ਹੁਣ ਆਉਣ ਵਾਲੇ ਟਾਈਮ ਵਿੱਚ ਇਹ ਕੁਝ ਸੱਚਾਈਆਂ ਨਿਕਲ ਕੇ ਆਉਣਗੀਆਂ। ਅਮਨ ਜੀ, ਤੁਹਾਡੇ ਵਰਗੇ ਪੱਤਰਕਾਰ ਕਈ ਵਾਰ ਡੂੰਘੇ ਛਾਲ ਮਾਰ ਕੇ ਸੱਚਾਈ ਕੱਢ ਕੇ ਲੈ ਕੇ ਆਉਂਦੇ ਨੇ, ਤੇ ਦੇਖਦੇ ਹਾਂ ਸੱਚਾਈ ਕੀ ਨਿਕਲਦੀ ਹੈ। ਪਰ ਨਾਮ ਮਾਤਰ ਹੀ, ਪਰ ਉਹਨਾਂ ਨੇ ਇਹ ਸਕੀਮ ਹੁਣ ਪੱਚੀ September ਤੋਂ ਲਾਂਚ ਕਰਤੀ। ਪੱਚੀ September ਤੋਂ ਹਰ ਮਹਿਲਾ ਜਿਹੜੀ ਇੱਕ ਲੱਖ ਤੋਂ ਘੱਟ ਪਰਿਵਾਰ ਦੀ ਇਨਕਮ ਹੈਗੀ ਹੈ, ਉਹਨੂੰ ਇੱਕੀ ਸੌ ਰੁਪਇਆ ਪਰ ਮੰਥ ਉਹ ਦੇਣ ਦਾ ਫੈਸਲਾ ਹਰਿਆਣਾ ਸਰਕਾਰ ਨੇ ਕੀਤਾ ਹੈ ਤੇ PUNJAB ਸਰਕਾਰ ਦਾ ਕੋਈ ਅਤਾ ਪਤਾ ਨਹੀਂ।
ਜੀ ਬਿਲਕੁਲ ਜੀ। ਔਰ ਭਾਸਕਰ ਸਾਹਿਬ, ਮਜੀਠੀਆ ਮਾਮਲੇ ਦੇ ਵਿੱਚ ਆਪਾਂ ਕਾਫੀ ਦਫਾ ਪ੍ਰੋਗਰਾਮ ਦੇ ਵਿੱਚ ਗੱਲ ਕਰਦੇ ਆ ਰਹੇ ਹੈਗੇ ਆ ਕਰੀਬ ਇੱਕ ਡੇਢ ਮਹੀਨੇ ਤੋਂ ਕਿ ਰਾਹਤ ਨਹੀਂ ਮਿਲ ਰਹੀ ਹੈਗੀ, ਕੁਝ ਅਪਡੇਟ ਆਈ ਹੈ ਮਜੀਠੀਆ ਮਾਮਲੇ ਦੇ ਵਿੱਚ?
ਦੇਖੋ, ਮਜੀਠੀਆ ਮਾਮਲੇ ਦੇ ਵਿੱਚ ਇੱਕ ਅਪਡੇਟ ਆਈ ਹੈ। ਅੱਜ ਅਠਾਈ September ਸੀਗੀ, ਅਠਾਈ ਅਗਸਤ ਸੀਗੀ। ਅਠਾਈ ਅਗਸਤ ਨੂੰ ਉਹਨਾਂ ਦੀ ਦੋ ਵਾਰ ਚੌਦਾਂ ਚੌਦਾਂ ਦਿਨ ਦੀ ਜਿਹੜੀ ਜੁਡੀਸ਼ੀਅਲ ਰਿਮਾਂਡ ਸੀਗੀ, ਅੱਜ ਉਸ ਜੁਡੀਸ਼ੀਅਲ ਰਿਮਾਂਡ ਨੂੰ ਐਕਸਟੈਂਡ ਕਰ ਦਿੱਤਾ ਗਿਆ। ਕੁਝ ਦਿਨ ਪਹਿਲੇ ਬਿਕਰਮ ਸਿੰਘ ਮਜੀਠੀਆ ਉਹਨਾਂ ਦੀ ਬੇਲ ਐਪਲੀਕੇਸ਼ਨ ਨੂੰ ਵੀ ਮੋਹਾਲੀ ਕੋਰਟ ਨੇ ਕਰਤਾ ਸੀਗਾ ਰਿਜੈਕਟ। ਔਰ ਕੱਲ ਵੀ ਇੱਕ ਡਿਵੈਲਪਮੈਂਟ ਹੋਈ ਸੀ ਜਦ ਅੰਮ੍ਰਿਤਸਰ ਕੋਰਟ ਨੇ ਪੱਚੀ ਜੂਨ ਨੂੰ ਜਦ ਬਿਕਰਮ ਸਿੰਘ ਮਜੀਠੀਆ ਨੂੰ ਵਿਜੀਲੈਂਸ ਦੇ ਅਫੀਸ਼ੀਅਲਸ ਫੜਨ ਗਏ ਸੀ ਤੇ ਉਹਨਾਂ ਦੇ ਕੰਮ ਵਿੱਚ ਬਾਧਾ ਪਾਉਣ ਦਾ ਜਿਹੜਾ ਇਕੱਤੀ ਜੁਲਾਈ ਨੂੰ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਕੇਸ ਦਰਜ ਕੀਤਾ ਗਿਆ ਸੀ, ਉਸ ਕੇਸ ਦੇ ਵਿੱਚ ਵੀ ਬਿਕਰਮ ਸਿੰਘ ਮਜੀਠੀਆ ਦੀ ਐਂਟੀਸਿਪੇਟਰੀ ਬੇਲ ਨੂੰ ਰਿਜੈਕਟ ਕਰ ਦਿੱਤਾ ਗਿਆ। ਇਹ ਸਾਰੀ ਗੱਲਾਂ ਨੂੰ ਕਲੱਬ ਕਰਕੇ ਦੇਖ ਲਈਏ ਤੇ ਤੀਹ ਅਗਸਤ ਨੂੰ ਭਾਵੇਂ ਉਹਨਾਂ ਦੀ ਬੈਰਕ ਚੇਂਜ ਕਰਨ ਦੀ ਐਪਲੀਕੇਸ਼ਨ ਦੇ ਉੱਤੇ ਸੁਣਵਾਈ ਹੋਣੀ ਹੈ, ਪਰ ਬਿਕਰਮ ਸਿੰਘ ਮਜੀਠੀਆ ਨੂੰ ਛੇਤੀ ਕਿਤੇ ਕੋਈ ਰਿਲੀਫ ਮਿਲ ਸਕਦਾ ਹੈ, ਖਾਸ ਕਰਕੇ ਜੁਡੀਸ਼ੀਅਲ ਕਸਟਡੀ ਤੋਂ, ਇੱਦਾਂ ਦੇ ਆਸਾਰ ਬਹੁਤ ਘੱਟ ਨੇ। ਔਰ ਦੂਜੇ ਪਾਸੇ ਚਾਲੀ ਹਜ਼ਾਰ ਪੰਨਿਆਂ ਦੀ ਜਦ charge sheet vigilance bureau Mohali court ਦੇ ਵਿੱਚ ਫਾਈਲ ਕਰਦੇ ਨੇ ਤੇ ਇਹਨੂੰ ਤੇ ਪੜ੍ਹਨ ਵਿੱਚ ਹੀ ਬਹੁਤ ਟਾਈਮ ਲੱਗੂਗਾ। ਔਰ ਚਾਲੀ ਹਜ਼ਾਰ ਪੰਨਿਆਂ ਦੇ ਵਿੱਚ ਹੈ ਕੀ ਕੀ, ਮੈਨੂੰ ਇਹ ਲੱਗਦਾ ਹੈ ਕਿ ਆਉਣ ਵਾਲੇ ਟਾਈਮ ਵਿੱਚ ਬਿਕਰਮ ਸਿੰਘ ਮਜੀਠੀਆ ਦੀ ਮੁਸੀਬਤਾਂ ਹੋਰ ਵੱਧ ਸਕਦੀਆਂ, ਉਹ ਵੀ ਖਾਸ ਕਰਕੇ ਤਦ ਜਦ ਅਕਾਲੀ ਦਲ ਦੀ ਲੀਡਰਸ਼ਿਪ, ਉਹਨਾਂ ਦੇ ਜੀਜਾ ਸ਼੍ਰੀ ਸੁਖਬੀਰ ਸਿੰਘ ਬਾਦਲ, ਉਹ ਵੀ ਬਿਕਰਮ ਸਿੰਘ ਮਜੀਠੀਆ ਨੂੰ ਸਪੋਰਟ ਕਰਦੇ ਹੋਏ ਬਹੁਤੇ ਨਜ਼ਰ ਨਹੀਂ ਆ ਰਹੇ।
ਜੀ ਬਿਲਕੁਲ ਜੀ। ਔਰ ਭਾਸਕਰ ਸਾਹਿਬ, ਗੱਲ ਅਮਰੀਕਾ ਦੀ ਕਰਨੀ ਹੈਗੀ ਹੈ, ਕਿਉਂਕਿ ਅਮਰੀਕਾ ਦੇ ਵਿੱਚ ਲਗਾਤਾਰ ਜਦੋਂ ਦਾ ਹਰਜਿੰਦਰ ਸਿੰਘ ਦਾ ਮਾਮਲਾ ਗਰਮਾਇਆ ਹੈਗਾ, ਕਿਉਂਕਿ ਯੂ ਟਰਨ ਲਿਆ ਸੀਗਾ ਉਸ ਨੌਜਵਾਨ ਨੇ ਔਰ ਤਿੰਨ ਜਣਿਆਂ ਦੀ ਮੌਤ ਹੋ ਗਈ। ਉਸ ਤੋਂ ਬਾਅਦ ਕਾਫੀ ਦਫਾ ਅਸੀਂ ਆਪਣੇ ਇਸ ਮਾਧਿਅਮ Prime Punjab TV ਤੇ ਗੱਲਬਾਤ ਕਰ ਚੁੱਕੇ ਹਾਂ ਔਰ ਖਾਸ ਕਰਕੇ ਟਰੰਪ ਸਰਕਾਰ ਜਿਹੜੀ ਹੈਗੀ ਹੈ ਉਹ ਸਖਤ ਹੈਗੀ ਹੈ ਨਿਯਮਾਂ ਨੂੰ ਲੈ ਕੇ। ਇੱਕ ਤਾਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਵਿਦਿਆਰਥੀਆਂ ਅਤੇ ਮੀਡੀਆ ਕਰਮਚਾਰੀਆਂ ਦੇ ਵੀਜ਼ੇ ਵੀ ਜਿਹੜੇ ਆ ਉਹ ਸੀਮਤ ਕਰ ਦਿੱਤੇ ਗਏ ਆ ਔਰ ਨਾਲ ਦੀ ਨਾਲ ਐਚ ਵਨ ਬੀ ਵੀਜ਼ਾ, ਉਹਦੇ ਤੇ ਵੀ ਅਪਡੇਟ ਆ ਰਹੀ ਹੈ।
ਦੇਖੋ, ਇਹ ਬਹੁਤ ਦੇਰ ਤੋਂ ਗੱਲਾਂ ਚੱਲ ਰਹੀ ਸੀਗੀ ਕਿ ਆਹ ਜਿਹੜੇ ਵੀਜ਼ੇ ਹੈਗੇ ਨੇ ਉਹਦੇ ਉੱਤੇ, ਕਿਉਂਕਿ ਹਜੇ ਤੱਕ ਕਿਆ ਹੁਣ ਕੀ ਹੁੰਦਾ ਸੀਗਾ ਕਿ ਤੁਸੀਂ ਵੀਜ਼ਾ ਅਪਲਾਈ ਕਰਦੇ ਸੀ ਔਰ ਅਮਰੀਕਾ ਦਾ ਵੀਜ਼ਾ ਖਾਸ ਕਰਕੇ ਉਹ ਜਦ ਤੱਕ ਤੁਹਾਡੇ ਪਾਸਪੋਰਟ ਦੀ ਐਕਸਪਾਇਰੀ ਹੈ ਨਾ, ਭਾਵੇਂ ਉਹ ਦਸ ਸਾਲ ਹੈ, ਨੌ ਸਾਲ ਹੈ, ਅੱਠ ਸਾਲ ਹੈ, ਤਦ ਤੱਕ ਦਾ ਵੀਜ਼ਾ ਤੁਹਾਨੂੰ ਮਿਲ ਜਾਂਦਾ ਸੀਗਾ। ਪਰ ਨਵੇਂ ਨਿਯਮ ਪ੍ਰਪੋਜ਼ ਕੀਤੇ ਗਏ ਨੇ, ਹਜੇ ਇਹ ਫਾਈਨਲਾਈਜ਼ ਨਹੀਂ ਹੋਇਆ। ਇਹਨਾਂ ਨਿਯਮਾਂ ਦੇ ਅਨੁਸਾਰ ਕੋਈ ਸਟੂਡੈਂਟ ਵੀਜ਼ਾ ਦੇ ਉੱਤੇ ਕੋਈ ਅਪਲਾਈ ਕਰਦਾ ਹੈ ਜਾਂ ਕੋਈ ਕਲਚਰਲ ਗੈਸਟ ਦੇ ਤੌਰ ਤੇ ਅਪਲਾਈ ਕਰਦਾ ਹੈ ਜਾਂ ਫਿਰ ਕੋਈ ਟੂਰਿਸਟ ਵੀਜ਼ਾ ਦੇ ਤੌਰ ਤੇ ਅਪਲਾਈ ਕਰਦਾ ਹੈ, ਤੇ ਉਹਦੇ ਵਿੱਚ ਹੁਣ ਲਿਮਿਟ ਹੋਏਗੀ। ਜੇ ਸਟੂਡੈਂਟ ਵੀਜ਼ਾ ਔਰ ਟੂਰਿਸਟ ਟੂਰਿਸਟ ਵੀਜ਼ਾ ਦੀ ਗੱਲ ਕਰੀਏ ਤੇ ਇਹ ਵੀਜ਼ਾ ਹੁਣ ਚਾਰ ਸਾਲ ਦਾ ਹੀ ਹੋਏਗਾ, ਚਾਰ ਸਾਲ ਤੋਂ ਵੱਧ ਦਾ ਇਹ ਵੀਜ਼ਾ ਨਹੀਂ ਮਿਲੇਗਾ ਤੁਹਾਨੂੰ। ਔਰ ਦੂਜੇ ਪਾਸੇ ਵਰਕ ਪਰਮਿਟ ਦੀ ਗੱਲ ਕਰੀਏ ਸਟੂਡੈਂਟ ਦੀ, ਤੇ ਉਹਦੇ ਵਾਸਤੇ ਵੱਖਰੇ ਤੌਰ ਤੇ ਨਿਯਮ ਆਉਣ ਵਾਲੇ ਟਾਈਮ ਵਿੱਚ ਆ ਸਕਦੇ ਨੇ। ਔਰ ਪੱਤਰਕਾਰਾਂ ਦੀ ਗੱਲ ਕਰੀਏ ਤੇ ਪਹਿਲੇ ਉਹਨਾਂ ਨੂੰ ਦੋ ਸੌ ਚਾਲੀ ਦਿਨ ਦਾ ਵੀਜ਼ਾ ਮਿਲਦਾ ਸੀਗਾ ਤੇ ਹੁਣ ਵੀ ਉਹਨਾਂ ਨੂੰ, ਪਹਿਲੇ ਉਹਨਾਂ ਨੂੰ ਅਨਲਿਮਿਟਿਡ ਵੀਜ਼ਾ ਮਿਲਦਾ ਸੀ ਤੇ ਹੁਣ ਜਿਹੜੇ ਫੋਰਨ ਜਰਨਲਿਸਟ ਨੇ ਉਹਨਾਂ ਨੂੰ ਦੋ ਸੌ ਚਾਲੀ ਦਿਨ ਦਾ ਵੀਜ਼ਾ ਮਿਲੇਗਾ। ਔਰ ਜੇ ਚਾਈਨਾ ਦੇ ਜਰਨਲਿਸਟ ਅਗਰ ਅਮਰੀਕਾ ਜਾਣਾ ਚਾਹਣਗੇ ਤਾਂ ਉਹਨਾਂ ਨੂੰ ਸਿਰਫ ਨੱਬੇ ਦਿਨ ਦਾ ਵੀਜ਼ਾ ਮਿਲੇਗਾ। ਹਾਂ, ਇੱਕ ਸ਼ਰਤ ਹੈਗੀ ਹੈ, ਉਹ ਆਉਣ ਵਾਲੇ ਟਾਈਮ ਵਿੱਚ ਆਪਣੇ ਵੀਜ਼ੇ ਦੀ ਐਕਸਟੈਂਸ਼ਨ ਵਾਸਤੇ ਅਪਲਾਈ ਕਰ ਸਕਦੇ ਨੇ। ਔਰ ਜੇ ਅੱਜ ਦੀ ਸਥਿਤੀ ਦੇਖੀਏ ਜਾਂ ਦੋ ਹਜ਼ਾਰ ਚੌਵੀ ਦੀ ਸਥਿਤੀ ਦੇਖੀਏ, ਦੋ ਹਜ਼ਾਰ ਚੌਵੀ ਦੇ ਵਿੱਚ ਸੋਲਾਂ ਲੱਖ ਸਟੂਡੈਂਟ ਅਮਰੀਕਾ ਦੇ ਵਿੱਚ ਪੜ੍ਹਦੇ ਸੀਗੇ ਔਰ ਤਿੰਨ ਲੱਖ ਪਚਵੰਜਾ ਹਜ਼ਾਰ ਜਿਹੜੇ ਕਲਚਰਲ ਗੈਸਟ, ਜਿਹਨੂੰ ਕਹਿੰਦੇ ਆ ਵੀ ਟੂਰਿਸਟ, ਉਹ ਅਮਰੀਕਾ ਦੇ ਵੀਜ਼ੇ ਦੇ ਉੱਤੇ ਸੀਗੇ ਔਰ ਤੇਰਾਂ ਹਜ਼ਾਰ ਦੇ ਕਰੀਬ ਜਰਨਲਿਸਟ ਉਹ ਅਮਰੀਕਾ ਦੇ ਵਿੱਚ ਬਤੌਰ ਵੈਲਿਡ ਵੀਜ਼ਾ ਰਹਿ ਰਹੇ ਸੀਗੇ। ਹੁਣ ਸਥਿਤੀ ਆਉਣ ਵਾਲੇ ਟਾਈਮ ਵਿੱਚ ਚੇਂਜ ਹੋਣ ਜਾ ਰਹੀ ਹੈ। ਐਚ ਵਨ ਬੀ ਵੀਜ਼ਾ ਦੀ ਤੁਸੀਂ ਗੱਲ ਕੀਤੀ, ਉਹਦੇ ਵਿੱਚ ਵੀ ਨਿਯਮਾਂ ਦੇ ਵਿੱਚ ਬਦਲਾਅ ਕੀਤਾ ਜਾ ਰਿਹਾ ਔਰ ਇੱਥੇ ਤੱਕ ਹੀ ਜਿਹੜੇ ਗ੍ਰੀਨ ਕਾਰਡ ਹੋਲਡਰ ਹੈਗੇ ਨੇ ਉਹਨਾਂ ਦੇ ਵੀ ਵੀਜ਼ੇ ਨੂੰ ਰਿਵਿਊ ਕਰਨ ਦੀ ਤਿਆਰੀ ਚੱਲ ਰਹੀ ਹੈ। ਪੰਜ ਪੁਆਇੰਟ ਪੰਜ ਮਿਲੀਅਨ ਦੇ ਕਰੀਬ ਉਹ ਵੀਜ਼ੇ ਹੈਗੇ ਨੇ, ਉਹਨਾਂ ਵੀਜ਼ਿਆਂ ਦੀ ਵੀ ਸਕਰੂਟਨੀ ਚੱਲ ਰਹੀ ਹੈ। ਕਿਸੇ ਨੇ ਕਦੀ ਕੋਈ ਓਵਰਸਟੇ ਕੀਤਾ ਹੋਏ, ਕੋਈ ਅਮਰੀਕਾ ਦਾ ਨਿਯਮ ਤੋੜਿਆ ਹੋਏ ਜਾਂ ਕੋਈ ਟੈਰਰਿਸਟ ਆਰਗੇਨਾਈਜੇਸ਼ਨ ਦੇ ਨਾਲ ਕਿਸੇ ਦੇ ਸੰਬੰਧ ਹੈਗੇ ਨੇ, ਇੱਦਾਂ ਦੇ ਅਗਰ ਕੋਈ ਚਾਰਜੇਸ ਕਿਸੇ ਦੇ ਖਿਲਾਫ ਮਿਲਦੇ ਨੇ ਤੇ ਉਹਦਾ ਗ੍ਰੀਨ ਕਾਰਡ ਵੀ ਰਿਵੋਕ ਕੀਤਾ ਜਾ ਸਕਦਾ ਹੈ, ਰੋਕਿਆ ਜਾ ਸਕਦਾ ਹੈ। ਔਰ ਆਉਣ ਵਾਲੇ ਟਾਈਮ ਵਿੱਚ ਟਰੰਪ ਐਡਮਿਨਿਸਟ੍ਰੇਸ਼ਨ ਉਹ ਗੋਲਡ ਕਾਰਡ ਨੂੰ ਤਵੱਜੋ ਦੇਣ ਵਾਲੀ ਹੈ ਗ੍ਰੀਨ ਕਾਰਡ ਦੀ ਬਜਾਏ। ਗੋਲਡ ਕਾਰਡ ਦੇ ਵਿੱਚ ਇਹ ਸਕੀਮ ਟਰੰਪ ਉਹਨਾਂ ਦੀ ਐਡਮਿਨਿਸਟ੍ਰੇਸ਼ਨ ਨੇ ਥੋੜੇ ਦਿਨ ਥੋੜੇ ਮਹੀਨੇ ਪਹਿਲੇ ਹੀ ਕੱਢੀ ਹੈ, ਜਿਹਦੇ ਵਿੱਚ ਪੰਜ ਮਿਲੀਅਨ ਦੇ ਕਰੀਬ ਜੇ ਤੁਸੀਂ ਇਨਵੈਸਟਮੈਂਟ ਕਰਦੇ ਹੋ ਅਮਰੀਕਾ ਦੇ ਵਿੱਚ ਤੇ ਤੁਹਾਨੂੰ ਪੂਰੇ ਪਰਿਵਾਰ ਦੇ ਨਾਲ ਗ੍ਰੀਨ ਕਾਰਡ, ਗੋਲਡ ਕਾਰਡ ਮਿਲੇਗਾ। ਹੁਣ ਉਹ ਗੋਲਡ ਕਾਰਡ ਦੇ ਵਿੱਚ ਕਿੰਨੇ ਕੁ ਬੰਦੇ ਇੰਟਰਸਟਿਡ ਹੋਣਗੇ? ਧਨਾਢ ਤੇ ਇੰਟਰਸਟਿਡ ਹੋਣਗੇ, ਪਰ ਗਰੀਬ ਬੰਦੇ ਦੀ ਪਹੁੰਚ ਤੋਂ ਅਮਰੀਕਾ ਬਾਹਰ ਹੋਏਗਾ, ਜਿਨ੍ਹਾਂ ਦੇ ਸੁਪਨੇ ਹੁੰਦੇ ਨੇ ਕਿ ਅਮਰੀਕਾ ਜਾ ਕੇ ਪੈਸੇ ਕਮਾ ਕੇ ਆਪਣਾ ਇੱਕ ਲਿਵਿੰਗ ਸਟੈਂਡਰਡ ਤੋਂ ਲੈ ਕੇ ਆਪਣੇ ਪਰਿਵਾਰ ਦੀ ਆਰਥਿਕ ਸਥਿਤੀ ਨੂੰ ਆਪਾਂ ਠੀਕ ਕਰ ਸਕੀਏ।
ਜੀ ਬਿਲਕੁਲ ਜੀ, ਔਰ ਅਮਰੀਕਾ ਗਵਰਨਮੈਂਟ ਕਾਫੀ ਸਖਤ ਹੈਗੀ ਆ। ਖਾਸ ਕਰਕੇ ਆਪਣੇ ਦਰਸ਼ਕਾਂ ਨੂੰ ਦੱਸਦੇ ਚੱਲੀਏ ਕਿ ਇੱਕ ਬਿੱਲ ਲੈ ਕੇ ਆਇਆ ਜਾ ਰਿਹਾ, ਜਿਹੜੇ ਸਾਡੇ ਇੱਥੇ ਵੀਰ ਰਹਿੰਦੇ ਹੈਗੇ ਨੇ, ਡੀ ਯੂ ਆਈ ਦੇ ਵਿੱਚ ਜੇਕਰ ਕੋਈ ਵੀ ਬੰਦਾ ਫੜਿਆ ਜਾਂਦਾ, ਡੀ ਯੂ ਆਈ ਮਤਲਬ ਜੇਕਰ ਕੋਈ ਨਸ਼ਾ ਕਰਕੇ, ਖਾਸ ਕਰਕੇ ਆਪਣੇ ਪੰਜਾਬੀ ਵੀਰ ਸ਼ਰਾਬ ਪੀ ਕੇ ਜੇਕਰ ਗੱਡੀ ਚਲਾਉਂਦੇ ਫੜੇ ਜਾਂਦੇ ਨੇ, ਤੇ ਬਾਈ ਜੀ ਤੁਹਾਨੂੰ ਗੱਡੀ ਚਾੜ੍ਹ ਦੇਣਾ ਉਹਨਾਂ ਨੇ, ਮਤਲਬ ਕਿ ਡਿਪੋਰਟ ਕਰ ਦੇਣਾ ਇੱਥੋਂ। ਇਸ ਕਰਕੇ ਬਚਾਅ ਦੇ ਵਿੱਚ ਹੀ ਬਚਾਅ ਹੈਗਾ। ਈਵਨ ਦੋ ਕਿ ਜਿਹੜੇ ਸਾਡੇ ਵੀਰਾਂ ਨੂੰ ਦਸ ਸਾਲ ਪਹਿਲਾਂ ਵੀ ਡੀ ਯੂ ਆਈ ਮਿਲੀ ਹੈਗੀ ਹੈ, ਉਹਨਾਂ ਨੂੰ ਵੀ ਡਿਪੋਰਟ ਕੀਤਾ ਜਾਊਗਾ, ਭਾਵੇਂ ਉਹ ਗ੍ਰੀਨ ਕਾਰਡ ਕਿਉਂ ਨਹੀਂ ਹੈਗਾ। ਤੇ ਇਸ ਕਰਕੇ ਬਈ ਬਚਾਅ ਰੱਖੋ ਆਪਣਾ ਜੇਕਰ ਤੁਸੀਂ, ਕਿਉਂਕਿ ਸਾਡੇ ਪੰਜਾਬੀ ਵੱਡੀ ਮਾਤਰਾ ਦੇ ਵਿੱਚ ਦਾਰੂ ਦੂਰੂ ਪੀਣ ਦੇ ਸ਼ੌਕੀਨ ਹੁੰਦੇ ਨੇ, ਤੇ ਜੇਕਰ ਖਾਧੀ ਪੀਤੀ ਹੈ ਤੇ ਊਬਰ ਕਰ ਲਓ, ਲਿਫਟ ਕਰ ਲਓ ਜਾਂ ਕਿਸੇ ਨੂੰ ਬੁਲਾ ਲਓ, ਇਦਾਂ ਦਾ ਰਿਸਕ ਨਾ ਲਿਓ। ਬਾਸਕਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਅਹਿਮ ਵਿਚਾਰਾਂ ਸਾਡੇ ਦਰਸ਼ਕਾਂ ਨਾਲ ਸਾਂਝੀਆਂ ਕੀਤੀਆਂ, ਤੁਹਾਡਾ ਧੰਨਵਾਦ।
ਧੰਨਵਾਦ ਅਮਨ ਜੀ।